ਸੁਬਹ ਮੈਮ ਦਾ ਫੋਨ ਆਇਆ ਸੀ ਕਿ ਆਪਾਂ ਨੂੰ ਪੱਠੇ ਚਾਹੀਦੇ ਨੇ ਕੁਝ, ਔਰ ਮੈਂ ਇਹਨਾਂ ਨੂੰ ਮੈਸੇਜ ਲਾਤਾ ਕਿ ਆਪਣੇ ਕੋਲ ਪੱਠੇ 4 ਕਿੱਲੇ ਲਗਭਗ ਪੱਠੇ ਖੜੇ ਨੇ, ਜਿੰਨੀ ਵੀ ਜ਼ਰੂਰਤ ਹੈ, 10 ਟਰਾਲੇ ਜ਼ਰੂਰਤ ਹੈ, 15 ਟਰਾਲੇ ਜ਼ਰੂਰਤ ਹੈ। ਅਸੀਂ ਬਾਰਡਰ ਪੱਟੀ ਦੇ ਜੋ ਸਾਡੇ ਭੈਣ ਭਰਾ ਇਸ ਟਾਈਮ ਮੁਸੀਬਤ ਵਿੱਚ ਨੇ, ਜਿਨ੍ਹਾਂ ਕੋਲ ਪੱਠੇ ਜਾਂ ਚਾਰਾ ਨਹੀਂ ਪਹੁੰਚ ਰਿਹਾ, ਉਹਨਾਂ ਸਾਰਿਆਂ ਨਾਲ ਕੰਟੈਕਟ ਕਰਕੇ ਉਹਨਾਂ ਸਾਰਿਆਂ ਨੂੰ ਅਸੀਂ ਜਿਹਨੂੰ ਟਰਾਲੀ ਲੋੜ ਹੈ ਟਰਾਲੀ ਦੇ ਰਹੇ, ਜਿਹਨੂੰ ਦੋ ਟਰਾਲੀਆਂ ਲੋੜ ਹੈ, ਜਿਹਨੂੰ ਪੰਜ ਟਰਾਲੀਆਂ ਲੋੜ ਹੈ। ਜਿਵੇਂ ਪਿੱਛੇ ਤੁਸੀਂ ਵੀਰ ਦੇਖ ਰਹੇ ਹੋ, ਇਹ ਕਹਿੰਦੇ ਵੀ ਅੱਜ ਇਹਨਾਂ ਨੂੰ ਦੋ ਟਰਾਲੀਆਂ ਅਸੀਂ ਪੱਠੇ ਦੇਤੇ ਔਰ ਪੰਜ ਟਰਾਲੀਆਂ ਲਗਭਗ ਅਸੀਂ ਇਹਨਾਂ ਨੂੰ ਕੱਲ ਕਿਹਾ ਵੀ ਤੁਸੀਂ ਕੱਲ ਲੈ ਜਾਇਓ, ਕਿਉਂਕਿ ਟਾਈਮ ਸ਼ਾਮ ਹੋ ਜਾਏਗੀ। ਔਰ ਜਿੰਨੀ ਵੀ ਜ਼ਰੂਰਤ ਹੋਏਗੀ ਪੱਠਿਆਂ ਦੀ, ਸਾਡੀ ਸੁਸਾਇਟੀ ਹਮੇਸ਼ਾ ਤਿਆਰ ਖੜੀ ਹੈ। ਬਾਰਡਰ ਪੱਟੀ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਜੋ ਵੀ ਪੱਠੇ, ਚਾਰਾ, ਜੋ ਜ਼ਰੂਰਤ ਹੈ, ਸਾਡੇ ਮੈਮ ਪੂਜਾ ਲੁਥਰਾ ਦੇ ਆਫਿਸ ਕੰਟੈਕਟ ਕਰੋ, ਤੁਹਾਨੂੰ ਸਾਰੀ ਚੀਜ਼ ਮਿਲ ਜਾਊਗੀ ਜੀ, ਚਾਹੇ ਰਾਸ਼ਨ ਦੀ ਜ਼ਰੂਰਤ ਹੈ, ਚਾਹੇ ਪੱਠਿਆਂ ਦੀ ਜ਼ਰੂਰਤ ਹੈ। ਫਿਲਹਾਲ ਸਾਡੇ ਕੋਲ ਅੱਜ 4 ਕਿੱਲੇ ਪੱਠੇ ਖੜੇ ਨੇ, ਜੋ ਕਿ ਅਸੀਂ ਇਹਨਾਂ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਮੈਮ ਪੂਜਾ ਲੁਥਰਾ ਦੇ ਥਰੂ ਅਸੀਂ ਜਿਹੜਾ ਉਹ ਹੜ੍ਹ ਪੀੜਤਾਂ ਨੂੰ ਇਹ ਪੱਠੇ ਪ੍ਰੋਵਾਈਡ ਕਰਾ ਰਹੇ ਹਾਂ। ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਮੈਮ ਦਾ ਕਿ ਉਹਨਾਂ ਨੇ ਇਹਨਾਂ ਜੋ ਹੜ੍ਹ ਪੀੜਤ ਲੋਕ ਨੇ ਉਹਨਾਂ ਨੂੰ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਮਦਦ ਕੀਤੀ ਹੈ ਔਰ ਇਸ ਮੁਸੀਬਤ ਦੀ ਘੜੀ 'ਚ ਉਹਨਾਂ ਦਾ ਪੂਰਾ ਸਾਥ ਦਿੱਤਾ ਹੈ।
ਅੱਜ ਪਿੰਡ ਰਾਣਾ ਤੋਂ ਰਾਣਾ ਆਏ ਸੀਗੇ, ਪਿੰਡ ਚੱਕ ਰੋਹਿਲਾ ਤੋਂ ਆਏ ਸੀ ਪਿੰਡ ਰਾਣਾ।
ਜੀ, ਜੀ।
ਤੇ ਪੱਠਿਆਂ ਦੀ ਸਾਨੂੰ ਜ਼ਰੂਰਤ ਸੀਗੀ। ਮੈਮ ਨੂੰ ਫੋਨ ਕੀਤਾ ਸੀਗਾ ਵੀ ਸਾਨੂੰ ਪੱਠੇ ਚਾਹੀਦੇ ਆ। ਫਿਰ ਇਹਨਾਂ ਨੇ ਕਾਲ ਕੀਤੀ ਸਾਨੂੰ ਵਾਪਸੀ ਵੀ ਕਹਿੰਦੇ ਕੋਈ ਨਾ, ਤੁਸੀਂ ਪੰਜ ਟਰਾਲੀਆਂ, ਸੱਤ ਟਰਾਲੀਆਂ, ਜਿੰਨੇ ਵੀ ਤੁਹਾਨੂੰ ਚਾਹੀਦੇ ਆ। ਔਰ ਜਿਹੜੇ ਆਸ-ਪਾਸ ਦੇ ਲੋਕ ਵੀ ਆ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਅਗਰ ਤੁਹਾਨੂੰ ਜ਼ਰੂਰਤ ਹੈ, ਜਿੰਨੇ ਵੀ ਟਰਾਲੀਆਂ ਦੀ ਜ਼ਰੂਰਤ ਹੈ, ਪੱਠੇ ਦੀ ਜ਼ਰੂਰਤ ਹੈ ਜਾਂ ਕੋਈ ਫੀਡ ਦੀ ਜ਼ਰੂਰਤ ਹੈ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਬਾਕੀ ਜੋ ਸਾਨੂੰ ਮੈਡਮ ਨੇ ਫੋਨ ਕੀਤਾ ਸੀਗਾ ਵੀ ਤੁਸੀਂ ਪੱਠੇ ਲੈ ਜਾਓ, ਸਾਨੂੰ ਪੱਠੇ ਮਿਲ ਗਿਆ ਤੇ ਅਸੀਂ ਹੁਣ ਲੈ ਕੇ ਜਾ ਰਹੇ ਹਾਂ ਪੱਠੇ। ਤੇ ਬਾਕੀ ਅੱਗੇ ਜਿਹੜੇ ਚੰਗੜ ਭੈਣੀ ਜੋ ਵੀ ਪਾਰ ਦੇ ਪਿੰਡ ਆ, ਉਹਨਾਂ ਨੂੰ ਚਾਹੀਦੇ ਆ ਤੇ ਉਹ ਲੈ ਕੇ ਜਾ ਸਕਦੇ ਆ ਇੱਥੋਂ।
ਨਾਮ ਕਰਮ ਸਿੰਘ ਹੈ ਜੀ, ਮੈਂ ਪਿੰਡ ਤੇਜਾ ਰੋਹਿਲਾ ਦਾ ਸਾਬਕਾ ਸਰਪੰਚ, ਬੱਗੂ ਸਰਪੰਚ ਦਾ ਮੁੰਡਾ। ਤੇ ਮੈਮ ਨੂੰ ਪਿਛਲੇ ਦਿਨ ਪਹਿਲਾਂ ਫੋਨ ਕਰਿਆ ਸੀ ਅਸੀਂ, ਮਤਲਬ ਇਸ ਤਰ੍ਹਾਂ ਪੱਠੇ ਸਾਨੂੰ ਚਾਹੀਦੇ ਨੇ। ਮੈਡਮ ਕਹਿੰਦੇ, ਸਾਨੂੰ ਆਪ ਹੀ ਮੈਡਮ ਨੇ ਫੋਨ ਕਰਿਆ ਸੀ, ਕਹਿੰਦਾ ਕੋਈ ਨਾ ਤੁਸੀਂ ਲੈ ਜਾਓ ਪੱਠੇ। ਆ ਮੈਡਮ ਨੇ ਪੱਠੇ ਵਢਵਾਏ ਆ ਤੇ ਹੁਣ ਅਸੀਂ ਇਸ ਵਾਰ ਪਿੰਡ ਲੈ ਕੇ ਜਾਵਾਂਗੇ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬੇਸ਼ੱਕ ਜਿਹੜਾ ਇਹ ਪਾਣੀ ਦਾ ਸਤਰ ਘਟਦਾ ਜਾ ਰਿਹਾ, ਲੇਕਿਨ ਲੋਕਾਂ ਦੀ ਜਿਹੜੀ ਮੁਸ਼ਕਿਲਾਂ ਨੇ ਉਹ ਕਿਤੇ ਨਾ ਕਿਤੇ ਘਟੀਆਂ ਨਹੀਂ, ਬਲਕਿ ਹੋਰ ਵਧੀਆਂ ਹੀ ਨੇ। ਲੋਕਾਂ ਅੱਗੇ ਬੜੀ ਵੱਡੀ ਚੁਣੌਤੀ ਹੈ ਕਿ ਆਪਣੇ ਪਸ਼ੂਆਂ ਵਾਸਤੇ ਜਿਹੜਾ ਇਹ ਚਾਰਾ ਇਕੱਠਾ ਕਰਨ ਦੀ ਜਾਂ ਆਪਣੇ ਘਰਾਂ ਦੀ ਸਫਾਈ ਕਰਨ ਦਾ ਔਰ ਦੁਬਾਰਾ ਤੋਂ ਵਸੇਬਾ ਕਰਨ ਦਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਸਰਹੱਦੀ ਪਿੰਡਾਂ ਦੇ ਲੋਕਾਂ ਵਾਸਤੇ ਜਿਹੜੀ ਸੇਵਾ ਹੈ ਉਹ ਲਗਾਤਾਰ ਜਾਰੀ ਹੈ। ਔਰ ਅੱਜ ਵੀ ਸਾਡੇ ਕੋਲੋਂ ਢਾਣੀ ਮੋਹਨਾ ਰਾਮ ਤੋਂ, ਚੱਕ ਰੋਹਿਲਾ ਤੋਂ, ਤੇਜਾ ਰੋਹਿਲਾ ਤੋਂ, ਰੇਤੇ ਵਾਲੀ ਭੈਣੀ ਤੋਂ, ਗੁੱਦਰ ਭੈਣੀ ਤੋਂ, ਗੁਲਾਬਾ ਭੈਣੀ ਤੋਂ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ ਕੋਲੋਂ ਵੀਰ ਇੱਥੇ ਪਹੁੰਚੇ ਹੋਏ ਨੇ ਔਰ ਸੁਸਾਇਟੀ ਦੇ ਅਹੁਦੇਦਾਰ ਸੁਭਾਸ਼ ਕੰਬੋਜ ਜੀ, ਜੋ ਕਿ ਸਾਡੀ ਸੁਸਾਇਟੀ ਦੇ ਸੈਕਟਰੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਜਿਹੜੀ ਪੱਠਿਆਂ ਦੀ ਸੇਵਾ ਦਿੱਤੀ ਜਾ ਰਹੀ ਹੈ। ਔਰ ਕਿਸੇ ਨੂੰ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦੀ ਸੇਵਾ ਦੀ ਜ਼ਰੂਰਤ ਹੋਵੇਗੀ ਤੇ ਸੰਪਰਕ ਕਰ ਸਕਦੇ ਹੋ। ਸਾਡੀ ਟੀਮ ਜਿਹੜੀ ਹੈ ਲਗਾਤਾਰ ਤੁਹਾਡੀ ਸੇਵਾ ਦੇ ਵਿੱਚ ਹਰ ਪਲ ਤੇ ਹਰ ਕਦਮ ਹਾਜ਼ਰ ਰਹੇਗੀ। ਧੰਨਵਾਦ ਜੀ।